ਵੀਡੀਓ ਬਣਾਉਣ ਲੱਗਿਆ ਸੰਧੂ ਡੇਅਰੀ ਫਾਰਮ ਚ ਬਣਾਉਣ ਲੱਗਿਆ। ਬਾਈ ਕੋਲੇ ਚਾਰ ਵਹਿੜਾਂ ਨੇ ਬਾਈ, ਚਾਰ ਹੀ ਟੌਪ ਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆਪਾਂ ਬਾਈ ਤੋਂ ਡਿਟੇਲ। ਅੱਜ ਬਾਈ ਠੀਕ ਆ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਧਰਮਿੰਦਰ ਕੰਮ?
ਬਾਈ ਪੂਰਾ ਵਧੀਆ ਚੱਲਦਾ ਜੀ।
ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ ਬਾਈ,
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਰਿਸਪੌਂਸ ਰਿਹਾ ਡਾਕਟਰ।
ਠੀਕ ਆ,
ਤੇ ਮੰਨ ਕੇ ਚੱਲ ਵੀ ਉਹਦੇ ਆਪਾਂ ਦੋ ਕੁ ਘੰਟੇ ਸਾਰੇ ਨੌ ਐਨੀਮਲ ਸੀ, ਨੌ ਦੇ ਨੌ ਸੇਲ ਕਰਤੇ ਸੀਗੇ।
ਠੀਕ ਆ। ਮੁੱਲ ਜਾਇਜ਼ ਸੀ ਹਨਾ?
ਹਾਂਜੀ, ਮੁੱਲ ਜਾਇਜ਼ ਸੀਗੇ ਜੀ, ਮੁੱਲ ਅੱਜ ਵੀ ਜਾਇਜ਼ ਆ ਬਾਈ।
ਮੁੱਲ ਅੱਜ ਵੀ ਜਾਇਜ਼ ਹੋਣਗੇ? ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ, ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਤਪਾ ਤੇ ਭਦੌੜ ਸ਼ਹਿਰ ਹੈਗੇ ਜੀ ਆਪਣੇ।
ਹੂੰ, ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸ਼ੁਰੂ ਕਰਦੇ ਹਾਂ। ਕੋਈ ਆਫਰ ਹੈਗੀ ਧਰਮਿੰਦਰ ਅੱਜ?
ਹਾਂਜੀ, ਆਫਰ ਤਾਂ ਬਾਈ ਆਪਣੇ ਕੋਲੇ ਚਾਰ ਹੀ ਨਾਗਾ, ਇਕੱਠੇ ਲੈ ਲੂਗਾ ਤਾਂ ਪਹੁੰਚ ਫ੍ਰੀ ਕਰ ਦਿਆਂਗੇ।
ਓਕੇ ਓਕੇ,
ਇੱਕ ਵੱਛੀ ਦੋ ਦੰਦ ਆ, ਤਿੰਨ ਬੱਚੇ ਖੀਰੇ ਆ, ਬਸ ਦੋਵੇਂ ਬੱਚੀਆਂ ਦੇ ਵੱਡੀਆਂ ਦੇ ਟੀਕੇ ਲੱਗੇ ਹੋਏ ਹੈਗੇ ਤੇ ਬਾਕੀ ਗਾਂ ਅਗਲੇ ਦੇ ਕਰਮਾਂਗੇ।
ਠੀਕ ਆ। ਹੂੰ, ਠੀਕ ਆ ਬਾਈ।
ਹਾਂਜੀ
ਕਿਰਾਇਆ ਜਿਹੜਾ ਬਾਈ ਵੱਲੋਂ ਹੋਊਗਾ, ਬਾਈ ਕਹਿੰਦਾ ਕਿਰਾਇਆ ਆਪਾਂ ਜਮਾਂ ਫ੍ਰੀ ਹੋ ਜਾਣਾ।
ਹਾਂ, ਚਾਰਾਂ ਬੱਚੀਆਂ ਦਾ ਕਿਰਾਇਆ ਜਿਹੜਾ ਉਹ ਫ੍ਰੀ ਹੈਗਾ।
ਠੀਕ ਹੈ ਵੀ ਚਾਰੋਂ ਇਕੱਠੀਆਂ ਲਾਉਂਗੇ ਨਾ ਵੀਰੇ?
ਹਾਂਜੀ, ਜੇ ਚਾਰੇ ਇਕੱਠਿਆਂ ਲਓਗੇ ਜੀ।
ਠੀਕ ਹੈ।
ਤੇ ਚਾਰਾਂ ਦਾ ਜਿਹੜਾ ਰੇਟ ਹੈਗਾ ਡਾਕਟਰ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਲੱਖ ਕਰਾ ਲਾ, ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਬਿਆਸੀ ਹਜ਼ਾਰ ਰੁਪਏ ਦੀਆਂ ਚਾਰੇ ਦੇ ਦਾਂਗੇ।
ਹੂੰ, ਓਕੇ, ਠੀਕ ਹੈ ਜੀ। ਠੀਕ ਆ ਬਾਈ, ਬਿਆਸੀ ਹਜ਼ਾਰ ਦੀਆਂ ਬਾਈ ਕਹਿੰਦਾ ਚਾਰੇ ਵਹਿੜਾਂ ਦੇ ਦਿਆਂਗੇ।
ਹਾਂਜੀ, ਪਹੁੰਚ ਕਰ ਦਿਆਂਗੇ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਤੇ ਪਹੁੰਚ ਆ ਜਿਹੜੀ ਫਰੀ ਰਹਿ ਜਾਣੀ।
ਹਾਂਜੀ,
ਤੇ ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰਦੇ ਆ ਬਾਈ। ਕਿੰਨੀ ਉਮਰ ਹੈ ਦੀ ਬੱਚੇ ਦੀ?
ਇਹ ਡਾਕਟਰ ਬਸ ਐ ਮੰਨ ਕੇ ਚੱਲ ਵੀ ਦੋਵੇਂ ਬੱਚੇ ਅੱਠ ਅੱਠ ਮਹੀਨਿਆਂ ਦੇ ਹੈਗੇ। ਫੇਸ ਦੀ ਬਿਊਟੀ, ਕੁਆਲਿਟੀ, ਜਾਨਵਰ ਦੇਖ,
ਕਿਆ ਬਾਤ ਹੈ ਯਾਰ, ਬਿਊਟੀ ਦੇਖ ਹਨਾ, ਕਮਾਲ। ਬੋਦੀ ਵਾਦੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਉੱਤੋਂ ਪੱਧਰ, ਇੱਕ ਨੰਬਰ ਬਰੀਡ ਆ ਬਾਈ। ਤੋਰਾ ਦੇਖੋ ਕਮਾਲ ਦਾ ਬਾਈ। ਚਾਰ ਥਣ ਬਾਈ,
ਚਾਰ ਹੀ ਥਣ ਹੋਣਗੇ ਡਾਕਟਰ, ਨਿਸ਼ਾਨ ਵੀ ਹੋ ਗਏ ਇਹਦੇ ਪੰਜਵਾਂ ਤਾਂ ਦੰਦੋਂ ਖੀਰੀ, ਜਿਹੜੀ ਗੱਲ ਕਹਿਤੀ ਉਹੀ ਹੋਊ।
ਦੰਦੋਂ ਖੀਰੀ ਆ ਨਾ ਜੀ? ਲੈ ਬਾਈ ਝੋਲੀ ਦੇਖ, ਚਾਰ ਥਣ, ਹਾਂ। ਬਰੀਡ ਇੱਕ ਨੰਬਰ ਆ, ਤੋਰਾ ਇੱਕ ਨੰਬਰ ਆ, ਕੁਆਲਿਟੀ ਇੱਕ ਨੰਬਰ ਆ। ਲੈ ਕਿਆ ਬਾਤ ਆ ਬਾਈ, ਪੂਰੀ ਮੜਕ ਨਾਲ ਤੁਰਦੀ ਆ ਬਾਈ ਬੱਚੀ। ਹੂੰ ਹੂੰ,
ਹਾਂਜੀ ਹਾਂਜੀ ਡਾਕਟਰ, ਤੇ ਜੇ ਕੋਈ ਮੰਨ ਲਾ ਜੋੜੀ ਇਕੱਠੀ ਲਈ ਛੋਟੀਆਂ ਜੀ ਤਾਂ ਫਿਰ ਪਹੁੰਚ ਕਿਸੇ ਦੀ ਕੋਈ ਨਹੀਂ ਹੋਣੀ, ਜੇ ਇਕੱਠਿਆਂ ਦੇ ਚਾਰਾਂ ਦੀ ਪਹੁੰਚ ਹੈਗੀ।
ਠੀਕ ਹੈ ਜੀ। ਓਕੇ,
ਤੇ ਜੋੜੀ ਦਾ ਮੁੱਲ ਚਾਲੀ ਹਜ਼ਾਰ ਰੁਪਏ ਹੈਗਾ
ਜੋੜੀ ਦਾ ਮੁੱਲ ਚਾਲੀ ਹਜ਼ਾਰ ਰੁਪਇਆ, ਕੋਈ ਚੱਕਰ।
ਤੇ ਫਾਈਨਲ ਰੇਟ ਆ ਜਿਹੜਾ ਆਪਾਂ ਦੇਣਾ ਉਹ ਛੱਤੀ ਹਜ਼ਾਰ ਰੁਪਏ ਦੀ ਜੋੜੀ ਦੇਣੀ ਆ ਜੱਸ ਨੂੰ,
ਹੂੰ, ਛੱਤੀ ਹਜ਼ਾਰ ਦੀ ਜੋੜੀ ਬਾਈ ਕਹਿੰਦਾ ਦੇ ਦਿਆਂਗੇ। ਕੁਆਲਿਟੀ ਦਿਖਾ ਦੇ, ਫੇਸ ਦੀ ਬਿਊਟੀ ਦੇਖ ਲੈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੀ ਜੁ।
ਕੋਈ ਦਾ ਮੁੱਲ ਨਹੀਂ ਹੋਊਗਾ ਆਪਣਾ। ਕੁਆਲਿਟੀ, ਢਾਂਚਾ, ਥਣ ਚਾਰ, ਪਿੱਠ ਪੁੜੇ ਦੀ ਚੜਾਈ, ਉੱਪਰ ਦਾ ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ ਬੱਚੀ ਦਾ।
ਹੂੰ, ਸਹੀ ਗੱਲ ਆ ਬਾਈ। ਚਾਰ ਥਣ ਹਨਾ?
ਚਾਰ ਹੀ ਥਣ ਹੋਣਗੇ ਡਾਕਟਰ, ਨਿਸ਼ਾਨ ਵੀ ਹੋਊ ਪੰਜਵਾਂ ਤਾਂ।
ਲੈ ਬਾਈ ਬਾਲ ਬੂਲ ਪੂਰੇ ਆ, ਝੋਲੀ ਇੱਕ ਨੰਬਰ ਆ। ਕਿਆ ਬਾਤ ਆ ਬਾਈ। ਤੇ ਮੁੱਲ ਬਾਈ ਸਿੰਗਲ ਦਾ ਕੀ ਰਹੂਗਾ?
ਮੁੱਲ ਡਾਕਟਰ ਸਿੰਗਲ ਤਾਂ ਦੇਣੀ ਨਹੀਂ ਆਪਾਂ, ਦੇਣੀ ਜੋੜੀ ਜੋੜੀ ਆ, ਵੱਡੀਆਂ ਲੈ ਲਓ ਚਾਹੇ ਛੋਟੀਆਂ ਲੈ ਲਓ, ਜੋੜੀ 'ਚ ਹੀ ਦੇਣੀ ਆ।
ਬਸ ਠੀਕ, ਓਕੇ ਬਾਈ। ਤੇ ਦੂਜੇ ਨੰਬਰ ਤੇਰੀ ਕਿੰਨੀ ਕੁ ਉਮਰ ਆ?
ਇਹਦੀ ਵੀ ਡਾਕਟਰ ਸੇਮ ਹੀ ਆ, ਸੱਤ ਅੱਠ ਮਹੀਨਿਆਂ ਦਾ ਬੱਚਾ ਇਹ ਆ।
ਓਕੇ, ਪਲੀ ਵੀ ਦੇਖ ਹਨਾ ਬਾਈ, ਕਿਆ ਬਾਤ ਆ, ਪੂਰੀ ਪਲੀ ਵੀ ਆ।
ਜਾਨ ਜਾਂ ਤਾਂ ਦੇਖ ਤੂੰ ਪਲਿਆ ਵਾ ਕਿੰਨਾ, ਚਮਕ ਦੇਖ ਕਿੰਨੀ ਹੈਗੀ,
ਤੇ ਬਿਊਟੀ ਫੇਸ ਦੀ ਵੀ ਚੈੱਕ ਕਰ ਲਓ, ਬੋਦੀ ਇੱਕ ਨੰਬਰ।
ਕੁਆਲਿਟੀ ਬਹੁਤ ਚੰਗੀ ਹੈਗੀ। ਉਹ ਪਾਈਪਰ ਦਾ ਗਾ ਬੱਚਾ ਤੇ ਇਹ ਸੈਕ ਦਾ ਗਾ ਬੱਚਾ।
ਓਕੇ, ਠੀਕ ਹੈ ਜੀ।
ਹਾਂਜੀ,
ਹੂੰ, ਕੁਆਲਿਟੀ ਚੈੱਕ ਕਰੋ ਬਾਈ, ਬਾਡੀ ਬਹੁਤ ਚੰਗੀ ਹੈ ਕਰਮ ਵਾਲੀ ਦੀ, ਗੋਲ ਗੋਲ ਪਈ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਕਿ ਨਹੀਂ ਵੀਰੇ?
ਜਾਨ ਜਾਂ ਤਾਂ ਦੇਖ ਤੂੰ ਬੱਚੇ ਦੇ ਪੂਰੀ ਚਮਕਦਾ ਵਾਲੀ ਬੱਚੀ ਹੈਗੀ।
ਚਮਕ ਪੂਰੀ ਹੈ, ਫੇਸ ਦੀ ਬਿਊਟੀ ਲੈ ਤੋਰਾ ਚੈੱਕ ਕਰ ਲਓ, ਉੱਤੋਂ ਪੱਧਰ ਪੁੱਧਰ ਪੂਰੀ ਹੈ ਬਈ।
ਮੈਂ ਕਹਿੰਦਾ ਡਾਕਟਰ ਪੂਰੀ ਗੋਲ ਪਈ ਹੈਗੀ, ਉੱਪਰੋਂ ਚੜਾਈ ਚੜੂਈ ਪੂਰੀ ਢਾਂਚੇ ਦੀ ਚੰਗੀ ਹੈਗੀ।
ਹੂੰ ਸਹੀ ਗੱਲ ਆ ਬਈ।
ਹਾਂ,
ਹੂੰ ਤੇ ਮੁੱਲ ਬਾਈ ਨੇ ਦੱਸ ਹੀ ਦਿੱਤਾ, ਮੁੱਲ ਜਮਾ ਜਾਇਜ਼ ਆ।
ਉਹ ਤਾਂ ਡਾਕਟਰ ਦੱਸ ਹੀ ਦਿੱਤਾ ਆਪਾਂ।
ਜੋੜੀ ਦਾ ਮੁੱਲ ਆ ਜੇ ਕਰਾਉਣਾ ਚਾਲੀ ਕਰਾ ਲਓ, ਛੱਤੀ ਹਜ਼ਾਰ ਦੀ ਦੇ ਦੋਗੇ ਨਾ ਬਈ,
ਛੱਤੀ ਹਜ਼ਾਰ ਰੁਪਏ ਦੀ ਜੋੜੀ ਦੇਣੀ ਆ, ਬਸ ਕੱਲੀ ਛੋੜ ਕਰਨੀ ਆਪਾਂ।
ਕੱਲੀ ਛੋੜ ਕਰਨੀ ਉਹਦੇ ਚ।
ਉਹ ਜਿਹੇ ਰੇਟ ਹੀ ਨਹੀਂ ਹੈਗੇ ਆਪਣੇ ਰੱਖੇ ਹੋਏ ਜਾਨਵਰ ਦੇ।
ਹੂੰ ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ।
ਪਿੱਠ ਪੁੜੇ ਦੀ ਚੜਾਈ ਦੇਖ
ਲੈ ਪਿੱਛੇ ਤੋਂ ਪੁੜਾ ਪੁੜਾ ਦੇਖੋ ਕਿੰਨੀ ਚੌੜੀ ਹੈ ਕਿ ਨਹੀਂ।
ਕਿੰਨੀ ਚੌੜੀ ਹੈਗੀ ਬੱਚੀ,
ਹੂੰ ਕੁਆਲਿਟੀ ਇੱਕ ਨੰਬਰ ਆ ਬਈ, ਕਿਆ ਬਾਤ ਆ ਵੀਰੇ।
ਕੁਆਲਿਟੀ ਇੱਕ ਨੰਬਰ ਆ ਡਾਕਟਰ।
ਅੱਗੇ ਵੀਰੇ ਤਿੰਨ ਨੰਬਰ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀ ਡਾਕਟਰ ਖੀਰੀ ਹੈਗੀ ਬੱਚੀ।
ਓਕੇ, ਖੀਰੀ ਆ ਦੰਦਾਂ ਚੋਂ ਹਨਾ।
ਹਾਂਜੀ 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 ਤੇ ਜੋੜੀ ਬਸ ਬਾਰਾਂ ਤੇਰਾਂ।
ਟੀਕਾ ਇਹਦੇ ਲੱਗਿਆ ਵਾ ਬਾਈ?
ਇਹਦੇ ਟੀਕਾ ਲੱਗਿਆ ਹੋਇਆ ਡਾਕਟਰ, ਅੱਜ ਅਠਾਈ ਦਿਨ ਹੋ ਗਏ ਟੀਕਾ ਲੱਗੇ ਨੂੰ।
ਅਠਾਈ ਦਿਨ। ਫੇਸ ਦੇਖ ਹਨਾ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ ਦੀ, ਚੰਗੀ ਆ, ਉੱਤੋਂ ਪੱਧਰ ਲੈ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਹਾਂਜੀ, ਪੂਰੇ ਦੀ ਚੜਾਈ ਦੇਖੀ ਤੂੰ।
ਹੂੰ ਚਾਰ ਥਾਣਾ ਹਨਾ।
ਹਾਂ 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 ਥਣ ਚਾਰ ਹੀ ਹੋਣਗੇ ਡਾਕਟਰ, ਨਿਸ਼ਾਨ ਵੀ ਨਹੀਂ ਪੰਜਵਾਂ ਦਾ ਕਿਸੇ ਦੇ।
ਹੂੰ ਠੀਕ ਆ ਬਾਈ, ਕੁਆਲਿਟੀ ਤੇ ਤੋਰਾ ਚੈੱਕ ਕਰ ਲਓ, ਬਰੀਡ ਕਰਨੀ ਬਈ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਝੋਲੀ ਇੱਕ ਨੰਬਰ ਆ।
ਢਾਂਚਾ ਢੁੰਚਾ ਪਿੱਛੇ ਦੀ ਚੜਾਈ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਚੰਗਾ ਬੱਚਾ।
ਹੂੰ ਬਾਕੀ ਸੀਮਨ ਲੱਗਿਆ ਵਾ, ਗੱਬਣ ਵੀ ਨਿਕਲ ਸਕਦੀ ਹੈ ਕਿ ਨਹੀਂ ਬਾਈ?
ਹਾਂ, ਬਾਕੀ ਅਗਲੀ ਡਾਕਟਰ ਕਿਸਮਤ ਆ ਗਈ ਹੈ ਨਾ।
ਸਹੀ ਆ ਬਾਈ, ਸਹੀ ਆ।
ਹਾਂ ਹਾਂ,
ਹੂੰ ਹੂੰ ਮੁੱਲ ਇਹਨਾਂ ਦਾ ਵੀ ਬਾਈ ਨੇ ਜਾਇਜ਼ ਰੱਖਿਆ, ਠੀਕ ਆ ਕਿ ਨਹੀਂ? ਸਿੰਗਲ ਬਾਈ ਕਹਿੰਦਾ ਦੇਣੀ ਕੋਈ ਨਹੀਂ, ਦੇਣਾ ਜੋੜਾ ਜੋੜਾ, ਠੀਕ ਆ ਕਿ ਨਹੀਂ?
ਦੇਣਾ ਜੋੜੀ ਡਾਕਟਰ, ਮੁੱਲ ਕਰਾਉਣ ਨੂੰ ਸੱਠ ਕਰਾ ਲਾ, ਪਚਵੰਜਾ ਹਜ਼ਾਰ ਦੀ ਜੋੜੀ ਇਹ ਦੇ ਦਾਂਗੇ।
ਹਾਂ ਚੱਕ ਬਾਈ, ਪਚਵੰਜਾ ਹਜ਼ਾਰ ਦੀ ਜੋੜੀ ਬਾਈ ਕਹਿੰਦਾ ਦੇ ਦਿਆਂਗੇ। ਇਹਦੇ ਵੀ ਸੀਮਨ ਲੱਗਿਆ ਵਾ ਬਾਈ?
ਇਹਦੇ ਵੀ ਡਾਕਟਰ ਸੀਮਨ ਲੱਗਿਆ, ਦੋ ਦੰਦ ਬੱਚੀ ਆ।
ਓਕੇ, ਢਾਂਚਾ ਦੇ ਕੱਦ ਫੁੱਲ ਆ ਯਾਰ ਹਨਾ, ਛੋਟੀ ਨਾ ਮੰਨਿਓ, ਫੇਸ ਬੋਦੀ ਪੂਰੀ ਚੰਗੀ, ਪ੍ਰਿੰਟ ਜਾਤ ਤੋਰਾ ਦੇਖੋ ਲੈ, ਕਿਆ ਬਾਤ ਆ ਬਾਈ, ਢਾਂਚਾ ਬਹੁਤ ਵੱਡਾ ਯਾਰ ਕਰਮ ਵਾਲੀ ਦਾ ਹਨਾ।
ਢਾਂਚਾ ਦੇਖ ਤੂੰ ਕਿੱਡਾ ਕੱਦ ਕਾਠ ਆ ਬੱਚੀ ਦਾ, ਫੇਸ ਬਿਊਟੀ ਦੇਖੀ ਬੱਚੀ ਦੀ ਫੇਸ ਦੀ। ਮੈਂ ਕਿਹਾ ਡਾਕਟਰ ਕੁਆਲਿਟੀ ਤੇ ਢਾਂਚਾ ਹੀ ਆ, ਰੰਗ ਰੂਪ ਦੇਖ ਬੱਚੀ ਦਾ।
ਹੂੰ ਸਹੀ ਗੱਲ ਆ। ਹੂੰ ਬਿਊਟੀ ਚੈੱਕ ਕਰ, ਬਾਕੀ ਮੁੱਲ ਵੀ ਉਸ ਹਿਸਾਬ ਨਾਲ ਜਾਇਜ਼ ਆ ਕਿ ਨਹੀਂ?
ਮੈਂ ਕਿਹਾ ਡਾਕਟਰ ਜਮਾ ਕੋਕਾ ਪੀਸ ਹੈਗਾ, ਜਾਨਵਰਾਂ ਦੇ ਹਿਸਾਬ ਨਾਲ ਬਿਲਕੁਲ ਜੈਨੂਅਨ ਰੇਟ ਰੱਖਿਆ ਹੋਇਆ।
ਹੂੰ ਸਹੀ ਗੱਲ ਆ ਬਈ, ਜਮਾ ਜਾਇਜ਼ ਮੁੱਲ ਕਰਿਆ ਬਾਈ ਨੇ। ਨਹੀਂ ਮਾਰਕੀਟ 'ਚ ਰੇਟ ਪਤਾ ਕਰੋ ਬਾਈ ਕਿੰਨੇ ਕਿੰਨੇ ਚੱਲਦੇ ਕਿ ਨਹੀਂ?
ਪੈਂਤੀ ਪੈਂਤੀ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਤੱਕ ਮੰਗੀ ਜਾਂਦੇ ਡਾਕਟਰ।
ਸਹੀ ਗੱਲ ਆ ਬਾਈ।
ਹਾਂ,
ਆ ਝੋੜੀ ਖਾਣੇ ਲੈ, ਕਿਆ ਬਾਤ।
ਚਾਰ ਹੀ ਥਣ ਆ ਗਏ, ਨਿਸ਼ਾਨ ਵੀ ਨਹੀਂ ਪੰਜਵਾਂ।
ਹੂੰ ਸਹੀ ਆ ਬਾਈ।
ਹਾਂਜੀ ਹਾਂਜੀ
ਆ ਮੁੱਲ ਇਹਦਾ ਸਿੰਗਲ ਦਾ ਜੋੜੀ ਦਾ ਹੀ ਆ ਨਾ ਬਸ ਪਚਵੰਜਾ ਹਜ਼ਾਰ।
ਇਹਦਾ ਜੋੜੀ ਦਾ ਪਚਵੰਜਾ ਹਜ਼ਾਰ ਡਾਕਟਰ, ਉਹਦਾ ਛੱਤੀ ਹਜ਼ਾਰ ਜੋੜੀ ਦਾ।
ਆ ਜੋੜੀ ਦਾ ਮੁੱਲ ਪਚਵੰਜਾ ਹਜ਼ਾਰ ਤੇ ਆਹ ਜੋੜੀ ਦਾ ਮੁੱਲ ਛੱਤੀ ਹਜ਼ਾਰ ਰੁਪਇਆ।
ਚਾਰਾਂ ਦੀ ਪਹੁੰਚ ਦੇ ਦਾਂਗੇ ਇਕੱਠੀਆਂ ਦੀ ਫ੍ਰੀ ਚ, ਚਾਹੇ ਦੋ ਸੌ ਕਿਲੋਮੀਟਰ ਮੰਗਾ ਲੇ ਕੋਈ, ਦਿੱਕਤ ਹੀ ਕੋਈ ਨਹੀਂ।
ਠੀਕ ਆ। ਹੂੰ ਠੀਕ ਆ ਬਾਈ। ਹੂੰ ਮੁੱਲ ਜਮਾ ਜਾਇਜ਼ ਆ।
ਹਾਂਜੀ ਹਾਂਜੀ
ਤੇ ਇਹਦੇ ਸੀਮਨ ਲੱਗੇ ਨੂੰ ਕਿੰਨੇ ਦਿਨ ਹੋ ਗਏ?
ਇਹਦੇ ਡਾਕਟਰ ਅੱਜ ਹੋ ਗਏ ਛੱਬੀ ਦਿਨ ਜੀ, ਇਹਦੇ ਹੋ ਗਏ ਅਠਾਈ ਦਿਨ ਪਹਿਲਾਂ ਵਾਲੀ ਦੇ।
ਓਕੇ ਬਾਈ, ਠੀਕ ਆ ਬਾਈ।
ਹਾਂਜੀ।
ਤੇ ਨਾਗਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।